ਲਹਿਰਾਂ ਬਣ ਉਠੋ ਭੁੱਖਾਂ ਦੇ ਲਤਾੜਿਓ, ਧਰਤੀ ਦਾ ਸਾਰਾ ਦੁੱਖ ਪੀਣ ਵਾਲਿਓ। ਅੱਜ ਪੰਜਾਬੀ ਭਵਨ ਲੁਧਿਆਣਾ ਦੇ ਵਿੱਚ ਇਸ ਤਰਾਨੇ ਨੂੰ ਹੋਰ ਉੱਚੀ ਆਵਾਜ਼ ਦੇਣ ਦੇ ਲਈ ਪਲਸ ਮੰਚ ਵੱਲੋਂ ਹਰ ਸਾਲ ਦੀ ਤਰ੍ਹਾਂ 1 ਮਈ ਦੇ ਮਜ਼ਦੂਰ ਦਿਵਸ ਦੇ ਉੱਪਰ ਵਿਸ਼ਾਲ ਪ੍ਰੋਗਰਾਮ ਰੱਖਿਆ ਗਿਆ। ਆਪਣੇ ਨਾਲ ਕਮਲਜੀਤ ਖੰਨਾ ਜੀ ਨੇ, ਅਮੋਲਕ ਸਿੰਘ ਜੀ ਨੇ, ਆਪਾਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ। ਖੰਨਾ ਸਾਹਿਬ, ਇਹ ਜਿਹੜਾ ਪ੍ਰੋਗਰਾਮ ਹਰ ਸਾਲ ਆਪਾਂ ਇੱਥੇ ਕਰਦੇ ਹਾਂ, ਇਸ ਵਾਰ ਫੇਰ ਆਪਾਂ ਕਰ ਰਹੇ ਹਾਂ। ਇਸ ਟਾਈਮ ਦੇ ਉੱਪਰ ਇਸ ਪ੍ਰੋਗਰਾਮ ਦੀ ਕੀ ਵਾਜਬੀਅਤ ਦੇਖਦੇ ਹੋ?
ਅਸੀਂ ਪਿਛਲੇ ਚਾਰ ਦਹਾਕਿਆਂ ਤੋਂ ਇਸ ਲੁਧਿਆਣੇ ਦੇ ਪੰਜਾਬੀ ਭਵਨ ਦੇ ਵਿੱਚ 1 ਮਈ ਦੀ ਰਾਤ, ਪੂਰੀ ਰਾਤ ਨਾਟਕ ਤੇ ਗੀਤ ਸੰਗੀਤ ਸਮਾਗਮ ਕਰਦੇ ਹਾਂ। ਇਹ ਭਾਜੀ ਗੁਰਸ਼ਰਨ ਸਿੰਘ ਜਿਹੜੇ ਸਾਡੇ ਬਾਨੀ ਪ੍ਰਧਾਨ ਨੇ, ਉਹਨਾਂ ਦਾ ਲਾਇਆ ਹੋਇਆ ਬੂਟਾ ਹੈ। ਉਹਨਾਂ ਨੇ ਇਸ ਕਰਕੇ ਲਾਇਆ ਸੀ ਕਿ ਸਾਡੇ ਲੋਕਾਂ ਨੂੰ ਪੰਜਾਬ ਦੇ ਅਗਾਂਹਵਧੂ ਕਲਚਰ ਦੇ ਨਾਲ, ਅਗਾਂਹਵਧੂ ਜਿਹੜੀਆਂ ਸਾਡੇ ਕਦਰਾਂ ਕੀਮਤਾਂ ਨੇ, ਉਹਨਾਂ ਦੇ ਨਾਲ ਇੱਕ ਜੋੜਿਆ ਜਾਵੇ ਔਰ ਜੋੜਨ ਦੇ ਨਾਲ ਨਾਲ ਜੋ ਇਤਿਹਾਸ ਦੇ ਅੰਦਰ ਸਾਡਾ ਵਿਰਸਾ ਹੈ, ਵਿਰਾਸਤ ਹੈ, ਉਹਦੇ ਨਾਲ ਵੀ ਜੋੜਿਆ ਜਾਵੇ ਔਰ ਲੋਕਾਂ ਨੂੰ ਨਾਟਕਾਂ ਦੇ ਰਾਹੀਂ, ਗੀਤਾਂ ਦੇ ਰਾਹੀਂ ਇਸ ਗੱਲ ਲਈ ਸੁਚੇਤ ਕੀਤਾ ਜਾਵੇ, ਜੋ ਸਮੇਂ ਦੇ ਹਾਲਾਤ ਦੇ ਅੰਦਰ ਸਾਡੇ ਦੁਸ਼ਮਣ ਨੇ, ਜੋ ਸਾਡੇ ਆਮ ਕਿਰਤੀ ਲੋਕਾਂ ਤੇ ਹਮਲੇ ਹੋ ਰਹੇ ਨੇ, ਜੋ ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਦੇ ਕਾਰਨਾਂ ਦੀ ਨਿਸ਼ਾਨਦੇਹੀ ਕਰਨੀ, ਉਹਨਾਂ ਦੇ ਦੁਸ਼ਮਣਾਂ ਦੀ ਪਛਾਣ ਕਰਾਉਣੀ, ਇਹ ਸਾਡੇ ਇਹਨਾਂ ਨਾਟਕਾਂ ਦਾ, ਗੀਤ ਸੰਗੀਤ ਦਾ ਮਕਸਦ ਹੁੰਦਾ ਹੈ, ਤਾਂ ਕਿ ਲੋਕ ਇੱਕ ਚੰਗੀ ਜ਼ਿੰਦਗੀ ਦੀ ਜਿਹੜੀ ਲੜਾਈ ਲੜ ਰਹੇ ਹੈ, ਜੱਦੋ-ਜਹਿਦ ਕਰ ਰਹੇ ਹੈ, ਚਾਹੇ ਉਹ ਕਿਸਾਨ ਆਪਣੇ ਆਪਣੇ ਮੰਗਾਂ ਮਸਲਿਆਂ ਤੇ ਲੜ ਰਹੇ ਨੇ, ਮਜ਼ਦੂਰ ਆਪਣੇ ਦੁੱਖ ਤਕਲੀਫਾਂ ਲਈ ਲੜ ਰਹੇ ਨੇ, ਦੇਸ਼ ਦੇ ਅੰਦਰ ਜਿੰਨੀ ਘੋਰ ਗਰੀਬੀ ਹੈ, ਜਿੰਨਾ ਜਮਾਤੀ ਪਾੜਾ ਹੈ, ਜਿੰਨੀ ਆਰਥਿਕ ਤੌਰ ਤੇ ਕਤਾਰਬੰਦੀ ਤਿੱਖੀ ਹੋ ਚੁੱਕੀ ਹੈ, ਲੋਕਾਂ ਦਾ ਜੀਵਨ ਪੱਧਰ ਜਿੰਨਾ ਨੀਵਾਂ ਜਾ ਰਿਹਾ ਹੈ, ਲੋਕਾਂ ਦੀਆਂ ਜੀਵਨ ਹਾਲਤਾਂ ਜਿੰਨੀਆਂ ਤਰਾਸਦੀਜਨਕ ਬਣੀਆਂ ਹੈ, ਉਹਨਾਂ ਚੋਂ ਲੋਕਾਂ ਨੂੰ ਕੱਢਣ ਦਾ ਇੱਕ ਜਿਹੜਾ ਹੀਲਾ ਜਨਤਕ ਜਥੇਬੰਦੀਆਂ ਕਰਦੀਆਂ, ਇਨਕਲਾਬੀ ਜਥੇਬੰਦੀਆਂ ਕਰਦੀਆਂ। ਅਸੀਂ ਸਮਝਦੇ ਹਾਂ ਕਿ ਪੰਜਾਬ ਲੋਕ ਸੱਭਿਆਚਾਰਕ ਮੰਚ ਦੀਆਂ ਨਾਟਕ ਤੇ ਗੀਤ ਸੰਗੀਤ ਟੀਮਾਂ ਉਹਨਾਂ ਨੂੰ ਇਸ ਗੱਲ ਦਾ ਹੁੰਗਾਰਾ ਦੇਣ ਦੇ ਲਈ, ਹੁਲਾਰਾ ਦੇਣ ਦੇ ਲਈ, ਲੋਕਾਂ ਨੂੰ ਜਗਾਉਣ ਦੇ ਲਈ ਜਿੱਥੇ ਪਿੰਡ ਪਿੰਡ ਨਾਟਕ ਕਰਦੇ ਆ, ਗੀਤ ਸੰਗੀਤ ਕਰਦੀਆਂ ਸਾਡੀਆਂ ਟੀਮਾਂ, ਉੱਥੇ 1 ਮਈ ਦੇ ਉਸ ਇਤਿਹਾਸਕ ਦਿਹਾੜੇ ਤੇ ਅਸੀਂ ਇੱਥੇ ਇੱਕ ਵਿਸ਼ਾਲ ਇਕੱਤਰਤਾ ਕਰਕੇ ਲੋਕਾਂ ਨੂੰ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਲੋਕੋ, ਲੜੇ ਤੋਂ ਬਿਨਾਂ, ਸੰਘਰਸ਼ ਕਰੇ ਤੋਂ ਬਿਨਾਂ, ਟੱਕਰਨ ਤੋਂ ਬਿਨਾਂ ਸਾਡੇ ਮਸਲੇ ਹੱਲ ਨਹੀਂ ਹੋਣੇ, ਕਿਉਂਕਿ ਜਿਹੜਾ ਹਾਕਮ ਹੈ ਬਹੁਤ ਖੁੰਖਾਰ ਹੈ। ਹਾਕਮ ਹੈ ਜਿਹੜਾ ਮੁਨਾਫੇਖੋਰ ਹੈ, ਜਿਹੜਾ ਲੁਟੇਰਾ ਹੈ, ਜਿਹੜਾ ਕਾਰਪੋਰੇਟ ਹੈ, ਜਿਹੜਾ ਸਾਮਰਾਜ ਹੈ, ਉਹਦੇ ਨਾਲ ਸਿੱਧੀ ਟੱਕਰ, ਉਹਦੇ ਖਿਲਾਫ ਸਿੱਧੀ ਲੜਾਈ ਹੀ ਸਾਡੀ ਜ਼ਿੰਦਗੀ ਨੂੰ ਬਦਲਣ ਦਾ ਕੋਈ ਜ਼ਰੀਆ ਬਣ ਸਕਦਾ ਹੈ। ਨਹੀਂ, ਇਸ ਤੋਂ ਬਿਨਾਂ ਕੋਈ ਜ਼ਰੀਆ ਨਹੀਂ ਹੈ।
ਆਮ ਬੰਦਾ ਲਗਾਤਾਰ ਨਿਰਾਸ਼ਤਾ ਦੇ ਵਿੱਚ, ਉਪਰਾਮਤਾ ਦੇ ਵਿੱਚ, ਬਹੁਤ ਹੀ ਬੇਦਿਲੀ ਦੇ ਅੰਦਰ ਜ਼ਿੰਦਗੀ ਜਿਉ ਰਿਹਾ ਹੈ, ਵਕਤ ਨੂੰ ਧੱਕਾ ਦੇ ਰਿਹਾ ਹੈ। ਅਸੀਂ ਲੋਕਾਂ ਨੂੰ ਇਸ ਨਾਟਕ ਦੇ ਰਾਹੀਂ, ਨਾਟਕ ਦੀ ਰਾਤ ਦੇ ਅੰਦਰ ਗੀਤ ਸੰਗੀਤ ਦੇ ਰਾਹੀਂ ਇਹ ਕਹਿਣਾ ਚਾਹਾਂਗੇ, ਕਹਿੰਦੇ ਆ ਰਹੇ ਹਾਂ ਕਿ ਜ਼ਿੰਦਗੀ ਧੱਕਾ ਦੇਣ ਲਈ ਨਹੀਂ ਹੁੰਦੀ, ਜ਼ਿੰਦਗੀ ਸਮਾਂ ਵਿਆਂਝਣ ਲਈ ਨਹੀਂ ਹੁੰਦੀ, ਜ਼ਿੰਦਗੀ ਜਿਉਣ ਲਈ ਹੁੰਦੀ ਹੈ, ਮਾਣਨ ਲਈ ਹੁੰਦੀ ਹੈ। ਤੇ ਜ਼ਿੰਦਗੀ ਨੂੰ ਮਾਣਨਾ, ਜ਼ਿੰਦਗੀ ਨੂੰ ਜਿਉਣਾ, ਜ਼ਿੰਦਗੀ ਦੇ ਉੱਤੇ ਮਾਣ ਕਰਨਾ, ਇਹ ਤਾਂ ਹੀ ਆ ਸਕਦਾ ਹੈ ਜੇ ਅਸੀਂ ਆਪਣੇ ਵਿਰਸੇ ਨਾਲ ਜੁੜਾਂਗੇ, ਜੇ ਅਸੀਂ ਆਪਣੇ ਦੁਸ਼ਮਣ ਦੀ ਪਛਾਣ ਕਰਾਂਗੇ, ਜੇ ਅਸੀਂ ਇਹ ਸਮਝਾਂਗੇ ਕਿ ਇੱਕ ਜਥੇਬੰਦਕ ਲਹਿਰ, ਇੱਕ ਇਨਕਲਾਬੀ ਲਹਿਰ ਸਾਡੇ ਇਸ ਜ਼ਿੰਦਗੀ ਨੂੰ ਬਦਲਣ ਦਾ ਇੱਕ ਜ਼ਰੀਆ ਬਣ ਸਕਦੀ ਹੈ, ਫਿਰ ਹੀ ਸਾਡਾ ਕੋਈ ਨਾ ਕੋਈ ਸਮਾਧਾਨ ਹੈ ਜਿਹੜਾ ਉਹ ਨਿਕਲ ਸਕਦਾ।
ਅਮੋਲਕ ਸਿੰਘ ਜੀ, ਖੰਨਾ ਸਾਹਿਬ ਹੋਰਾਂ ਨੇ ਕਿਹਾ ਕਿ ਲੋਕਾਂ ਦੀ ਜ਼ਿੰਦਗੀ ਦਿਨੋਂ ਦਿਨ ਮਾੜੀ ਹੁੰਦੀ ਜਾ ਰਹੀ ਹੈ, ਦੁੱਖਾਂ ਭਰੀ ਹੁੰਦੀ ਜਾ ਰਹੀ ਹੈ। ਪਰ ਅੱਜ ਜਦੋਂ ਮੈਂ ਸਰਕਾਰਾਂ ਦੇ ਬਿਆਨ ਸੁਣੇ ਨੇ ਤਾਂ ਉਹਨਾਂ ਨੇ ਕਿਹਾ ਕਿ ਮਜ਼ਦੂਰਾਂ ਦੀ ਜ਼ਿੰਦਗੀ ਬਹੁਤ ਉੱਪਰ ਚੱਕੀ ਗਈ ਹੈ, ਪਹਿਲਾਂ ਨਾਲੋਂ ਅਸੀਂ ਬਹੁਤ ਹਾਲਾਤ ਬਦਲ ਦਿੱਤੇ ਨੇ। ਔਰ ਅੱਜ ਦੇ ਮਈ ਦਿਵਸ ਦੇ ਉੱਪਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਵਧਾਈ ਦਿੱਤੀ ਹੈ ਤਾਂ ਉਹਨਾਂ ਨੇ ਇਸ ਤਰ੍ਹਾਂ ਦਿੱਤੀ ਹੈ ਕਿ ਮਜ਼ਦੂਰ ਜਿਹੜੇ ਨੇ ਉਹ ਇੱਕ ਨਵੀਂ ਜ਼ਿੰਦਗੀ, ਇੱਕ ਨਵੀਂ ਪੁਲਾਂਘ ਵੱਲ ਵਧੇ ਨੇ। ਕੀ ਕਹੋਗੇ?
ਕੌਮਾਂਤਰੀ ਮਜ਼ਦੂਰ ਦਿਹਾੜੇ ਦੀ ਇਤਿਹਾਸਕ ਤੌਰ ਦੇ ਉੱਤੇ ਕੁੱਲ ਦੁਨੀਆ 'ਚ ਇੰਪੋਰਟੈਂਸ, ਮਹੱਤਤਾ ਹੀ ਇਹ ਸੀ ਕਿ ਇਹਨਾਂ ਲੋਕਾਂ ਨੇ 8 ਘੰਟੇ ਦੀ ਦਿਹਾੜੀ ਦੇ ਵਾਸਤੇ ਆਪਣੀ ਇੱਕ ਆਵਾਜ਼ ਬੁਲੰਦ ਕੀਤੀ ਤੇ ਸ਼ਿਕਾਗੋ ਦੀਆਂ ਸੜਕਾਂ ਲਹੂ ਲੁਹਾਨ ਹੋਈਆਂ। ਸੂਹੇ ਫਰੇਰੇ ਲੋਕਾਂ ਦੇ ਲਹੂ ਦੇ ਨਾਲ ਰੰਗੇ ਗਏ, ਕਿਸੇ ਲਲਾਰੀ ਦੇ ਰੰਗ ਨਾਲ ਨਹੀਂ ਸੀ ਰੰਗੇ ਗਏ। ਜੀ। ਤੇ ਉਸ ਮੌਕੇ ਪੂਰੀ ਦੁਨੀਆ ਦੇ ਵਿੱਚ 8 ਘੰਟੇ ਦੀ ਇੱਕ ਦਿਹਾੜੀ ਫਿਕਸ ਕੀਤੀ ਗਈ। ਅੱਜ ਨਵੀਂ ਭਾਰਤ ਸਰਕਾਰ ਦੇ ਨਵੇਂ ਲੇਬਰ ਕਾਨੂੰਨਾਂ ਦੇ ਵਿੱਚ ਦਿਹਾੜੀ 8 ਘੰਟੇ ਦੀ ਬਜਾਏ 12 ਘੰਟੇ ਕਰ ਦਿੱਤੀ ਗਈ ਹੈ। ਜੀ। ਤੇ ਉਹਨਾਂ ਦੀ ਤਨਖਾਹ ਪਹਿਲਾਂ ਨਾਲੋਂ ਵੀ ਘੱਟ ਕਰ ਦਿੱਤੀਆਂ ਗਈਆਂ ਨੇ। ਉਹਨਾਂ ਦੀਆਂ ਲੇਬਰ ਯੂਨੀਅਨਾਂ ਬਣਾਉਣ ਦੇ ਉੱਤੇ ਪਾਬੰਦੀਆਂ ਲਾ ਦਿੱਤੀਆਂ ਗਈਆਂ ਨੇ। ਕੋਈ ਲੇਬਰ ਯੂਨੀਅਨ ਦੇ ਰਜਿਸਟਰ ਨਹੀਂ ਬਣਾਏ ਜਾ ਰਹੇ। ਔਰ ਉਹਨਾਂ ਥਾਵਾਂ ਦੇ ਉੱਤੇ ਜਿਹੜੀਆਂ ਨੇ ਲੇਬਰ ਦੀ ਕਮਿਸ਼ਨ ਸੀ, ਸੋ ਕਾਲਡ ਹੀ ਸੀ ਚਾਹੇ, ਪਰ ਫਿਰ ਵੀ ਉਹ ਲੇਬਰ ਕੋਰਟਾਂ 'ਚ ਜਾਂਦੇ ਸੀ, ਆਪਣੇ ਹੱਕ ਦੀ ਆਵਾਜ਼ ਬੁਲੰਦ ਕਰਦੇ ਸੀ, ਉਹ ਸਾਰੇ ਕੁਝ ਦਾ ਭੋਗ ਪਾ ਦਿੱਤਾ ਗਿਆ। ਸੋ ਇਸ ਮੌਕੇ ਪੂਰੀ ਕੁੱਲ ਦੁਨੀਆ ਦੇ ਅੰਦਰ ਕਿਰਤੀਆਂ ਨੂੰ ਕਿੰਨਾ ਕੁ ਉੱਪਰ ਚੁੱਕਿਆ, ਇਹਦਾ ਜਵਾਬ ਤਾਂ ਦੇਵਾਂਗੇ 20 ਮਈ ਨੂੰ। ਜੀ। ਪੂਰਾ ਮੁਲਕ ਜਿਹੜਾ ਹੈਗਾ 20 ਮਈ ਨੂੰ ਕੌਮੀ ਪੱਧਰ ਦੀ ਇੱਕ ਵੱਡੀ ਹੜਤਾਲ ਕਰਨ ਜਾ ਰਿਹਾ। ਜੀ। ਔਰ ਕਮਾਲ ਦੀ ਗੱਲ ਹੈ ਵੀ ਉਹਨਾਂ ਦੇ ਨਾਲ ਖੜ੍ਹੇ ਹੋਣਗੇ ਕਲਮਾਂ ਵਾਲੇ, ਜੀ। ਰੰਗਮੰਚ ਵਾਲੇ, ਤਰਕਸ਼ੀਲ, ਜਮਹੂਰੀ ਕਾਮੇ, ਕਿਸਾਨ, ਕਿਰਤੀ ਔਰ ਇਸ ਮੁਲਕ ਦਾ ਅੰਬਰ ਦਾ ਅੱਧ ਬਣਦੀਆਂ ਔਰਤਾਂ। ਸੋ ਇਸ ਮੌਕੇ ਪੂਰੇ ਮੁਲਕ ਦੇ ਅੰਦਰ ਜਿਹੜੇ ਕਿਰਤੀ ਨੇ, ਕਿਰਤੀ ਕਾਮੇ ਨੇ, ਉਹਨਾਂ ਦੀ ਸੰਘੀ ਨੱਪਣ ਵਾਸਤੇ ਅੱਜ ਦਾ 1 ਮਈ ਦਾ ਦਿਹਾੜਾ ਇੱਕ ਆਵਾਜ਼ ਸਾਫ਼ ਤੌਰ ਤੇ ਦੇ ਰਿਹਾ ਹੈ ਕਿ ਇੱਕ ਨਵਾਂ ਵਰਕਾ ਫੋਲਣ ਦੀ ਲੋੜ ਆ। ਉਸ ਮੌਕੇ ਤਾਂ ਸ਼ਿਕਾਗੋ ਦੀ ਧਰਤੀ ਤੇ ਇੱਕ ਥਾਂ ਤੇ ਇੱਕ ਲਹੂ ਲੁਹਾਨ ਹੋਈ ਸੀ। ਅੱਜ ਅਣਗਿਣਤ ਸ਼ਿਕਾਗੋ ਬਣਾਏ ਜਾ ਰਹੇ ਨੇ। ਅਮਰੀਕਾ ਤੋਂ ਲੈ ਕੇ ਕਸ਼ਮੀਰ ਤੱਕ, ਕਸ਼ਮੀਰ ਤੋਂ ਲੈ ਕੇ ਬਸਤਰ ਤੱਕ, ਜੰਗਲ ਦੇ ਖੇਤਰਾਂ ਤੱਕ, ਅਣਗਿਣਤ ਸ਼ਿਕਾਗੋ ਨੇ, ਅਣਗਿਣਤ ਜਲਿਆਂਵਾਲੇ ਬਾਗ ਨੇ। ਤੇ ਆਉਣ ਵਾਲੇ ਦਿਨਾਂ ਦੇ ਅੰਦਰ ਇਹ ਮਜ਼ਦੂਰ ਦੇਖਣਗੇ ਤੇ ਸਾਰਾ ਮੀਡੀਆ ਜਿਹੜਾ ਵੀ ਲੋਕਾਂ ਦੀ ਗੱਲ ਕਰਨ ਵਾਲਾ, ਉਹਦੇ ਸਾਹਮਣੇ ਆਊਗਾ ਕਿ ਹਰ ਮੋੜ ਦੇ ਉੱਤੇ ਇੱਕ ਫਲਸਤੀਨ ਹੋਏਗਾ, ਹਰ ਗਲੀ ਦੇ ਉੱਤੇ ਇੱਕ ਬੰਦੂਕਧਾਰੀ ਜਿਹੜੇ ਫੌਜੀ ਉਹ ਖੜ੍ਹੇ ਕਰ ਦਿੱਤੇ ਜਾਣਗੇ। ਔਰ ਇਸ ਧਰਤੀ ਦੇ ਉੱਤੇ ਧਰਮ ਦੇ ਨਾਂ ਤੇ, ਫਿਰਕੇ ਦੇ ਨਾਂ ਤੇ, ਬੋਲੀ ਦੇ ਨਾਂ ਤੇ, ਸੂਬਿਆਂ ਦੇ ਨਾਂ ਦੇ ਉੱਤੇ, ਦੋ ਨੰਬਰ ਦੇ ਮਸਲਿਆਂ ਦੇ ਉੱਤੇ ਲੋਕਾਂ ਨੂੰ ਲੋਕਾਂ ਦੇ ਨਾਲ ਲੜਾਇਆ ਜਾਣ ਦਾ ਪੂਰੇ ਦਾ ਪੂਰਾ ਜਿਹੜਾ ਹੈਗਾ ਉਹ ਸ਼ਾਮਿਆਨਾ ਤਿਆਰ ਕੀਤਾ ਜਾ ਰਿਹਾ। ਸੋ ਇਸ ਕਰਕੇ ਅੱਜ ਦੇ ਸਮੇਂ 'ਚ ਜਿਹੜਾ ਸਨਅਤੀ ਕੰਮ ਹੈ, ਇਹਨੂੰ ਜਿਹੜਾ ਹਾਸ਼ੀਏ ਤੋਂ ਬਿਲਕੁਲ ਪਾਰ ਕਰ ਦਿੱਤਾ ਗਿਆ। ਉਹਨਾਂ ਮਿੱਲਾਂ ਦੇ ਮਜ਼ਦੂਰਾਂ ਦੀ, ਜਿਨ੍ਹਾਂ ਬਾਰੇ ਪਾਸ਼ ਨੇ ਕਿਸੇ ਵੇਲੇ ਕਿਹਾ ਸੀ ਕਿ ਜਦੋਂ ਲੋਹਾ ਪਿਘਲਦਾ ਹੈ ਤਾਂ ਭਾਫ ਨਹੀਂ ਨਿਕਲਦੀ, ਪਰ ਜਦੋਂ ਮਜ਼ਦੂਰ ਦੇ ਜਿਸਮ ਵਿੱਚੋਂ ਭਾਫ ਨਿਕਲਦੀ ਹੈ ਤਾਂ ਲੋਹਾ ਪਿਘਲ ਜਾਂਦਾ ਹੈ। ਤਾਂ ਉਹ ਜਿਹੜਾ ਮਜ਼ਦੂਰ ਹੈ, ਉਸ ਮਜ਼ਦੂਰ ਦੇ ਬਾਰੇ ਅੱਜ 1 ਮਈ ਦੇ ਦਿਹਾੜੇ ਤੇ 43ਵੀਂ ਰਾਤ ਹੈ। 43ਵੀਂ ਰਾਤ ਉਹਨਾਂ ਮਜ਼ਦੂਰਾਂ ਦੀ ਗੱਲ ਕਰੇਗੀ ਜਿਨ੍ਹਾਂ ਦੇ ਘੁਰਨੇ ਇਸ ਮੁਲਕ ਦੇ ਵਿੱਚ ਜਗੀਰਦਾਰਾਂ, ਰਈਸਜ਼ਾਦਿਆਂ, ਵੱਡੇ ਵੱਡੇ ਕਾਰਪੋਰੇਟ, ਵੱਡੇ ਵੱਡੇ ਜਿਹੜੇ ਨੇ ਪੂੰਜੀਪਤੀ ਲੋਕ ਨੇ ਜਿਹੜੇ, ਉਹਨਾਂ ਦੇ ਕੋਲੇ ਰੱਖੇ ਹੋਏ ਜਿਹੜੇ ਕੁੱਤੇ ਤੇ ਬਿੱਲੀਆਂ ਨੇ, ਉਹਨਾਂ ਨਾਲੋਂ ਵੀ ਹਜ਼ਾਰਾਂ ਗੁਣਾ ਨਰਕ ਭੋਗਦੀ ਜ਼ਿੰਦਗੀ ਵਾਲੇ ਉਹਨਾਂ ਦੇ ਘੁਰਨੇ ਨੇ, ਰਹਿਣ ਗਾਹਾਂ ਨਹੀਂ ਹੈਗੀਆਂ। ਉਹ ਸਾਰੇ ਲੁਧਿਆਣੇ ਦੇ ਅੰਦਰ ਕਿਤੇ ਵੀ ਜਾ ਕੇ, ਜਿਹਨੂੰ ਵਿਹੜੇ ਕਹਿੰਦੇ, ਉਹਨਾਂ ਵਿਹੜਿਆਂ 'ਚ ਦੇਖੀ ਜਾ ਸਕਦੀ ਹੈ ਕਿਰਤੀਆਂ ਦੀ ਹਾਲਤ। ਅਤੇ ਉਹਨਾਂ ਵਾਸਤੇ ਰੋਟੀ, ਕੱਪੜਾ, ਮਕਾਨ ਦਾ ਮਸਲਾ, ਸਿੱਖਿਆ ਦਾ ਮਸਲਾ, ਰੁਜ਼ਗਾਰ ਦਾ ਮਸਲਾ, ਸਿਹਤ ਦਾ ਮਸਲਾ, ਉਹਨਾਂ ਦੇ ਐਕਸੀਡੈਂਟ ਹੋ ਜਾਣ, ਉਹਨਾਂ ਦੇ ਵਾਸਤੇ ਕੋਈ ਮੈਡੀਕਲ ਸਕੀਮ ਤੇ ਔਰ ਜਿਹੜੀਆਂ ਉਹਨਾਂ ਵਾਸਤੇ ਕੁਝ ਸਿਹਤ ਸਹੂਲਤਾਂ ਹੁੰਦੀਆਂ ਸੀ, ਜਿਹੜੀਆਂ ਦੁਨੀਆ ਦੇ ਉੱਤੇ ਜਦੋਂ ਕੌਮਾਂਤਰੀ ਮਜ਼ਦੂਰ ਲਹਿਰ ਵਰਗੀ ਲਹਿਰ ਉੱਠੀ, ਜਦੋਂ ਰੂਸ, ਚੀਨ, ਵੀਅਤਨਾਮ, ਲਾਓਸ ਤੇ ਕੰਬੋਡੀਆ ਤੇ ਅਲਬਾਨੀਆ ਤੇ ਰੋਮਾਨੀਆ ਵਰਗੇ ਮੁਲਕਾਂ ਦੇ ਵਿੱਚ ਕਿਰਤੀਆਂ ਨੇ ਆਪਣੀ ਰਾਜ ਸੱਤਾ ਸਥਾਪਿਤ ਕੀਤੀ, ਤਾਂ ਉਸ ਮੌਕੇ ਦੁਨੀਆ ਭਰ ਦੇ ਪੂੰਜੀਪਤੀ ਮੁਲਕਾਂ ਨੇ ਵੀ ਇਸ ਗੱਲ ਦੇ ਡਰੋਂ ਕਿ ਰਾਜ ਪਲਟਾ ਨਾ ਹੋਵੇ, ਤਖਤ ਜਿਹੜੀ ਹੈ ਮੰਜੀ ਨਾ ਸਾਡੀ ਮੂਧੀ ਮਾਰੀ ਜਾਵੇ, ਇਹ ਬਣਿਆ ਬਣਾਇਆ ਢਾਂਚਾ ਬਚ ਜਾਵੇ, ਕੁਝ ਨਾ ਕੁਝ ਮਜ਼ਦੂਰਾਂ ਨੂੰ ਦਿੱਤਾ, ਕੁਝ ਨਾ ਕੁਝ ਉਹਨਾਂ ਦੀ ਝੋਲੀ ਰੱਖਿਆ, ਆਟੇ ਦਾਲ ਸਕੀਮ ਦੀ ਤਰ੍ਹਾਂ ਜਾਂ ਬੱਸ ਕਿਰਾਏ ਦੇ ਵਿੱਚ ਆਧਾਰ ਕਾਰਡ ਦਿਖਾ ਕੇ ਔਰਤਾਂ ਨੂੰ ਜਿਹੜਾ ਫ੍ਰੀ ਸਫ਼ਰ ਕਰਨ ਦਾ ਜਿਹੜਾ ਅੱਜ ਤੱਕ ਵੀ ਉਹਦੀ ਰਹਿੰਦ ਖੂੰਹਦ ਚੂੰਡ ਭੂੰਡ ਜਿਹੀ ਅੱਜ ਵੀ ਚੱਲਦੀ ਹੈ।